ਕਿ ਸਾਡੇ ਤੇ ਇਦਾਂ ਚੱਲਦਾ ਵਾ ਜੀ ਘਰਾਂ ਦੇ ਵਿੱਚ ਵੀ ਅਸੀਂ ਜਿਹੜੀ ਭਰ ਗਰਮੀ ਆ ਉਹਦੇ ਵਿੱਚ ਲਸਣ ਤੇ ਅਦਰਕ ਦਾ ਪ੍ਰਯੋਗ ਨਹੀਂ ਕਰਦੇ, ਸਿਰਫ ਇਸ ਵਜ੍ਹਾ ਨਾਲ ਕਿ ਗਰਮ ਹੁੰਦਾ ਹੈ। ਬਾਅਦ ਜ਼ਿਆਦਾ ਗਰਮੀ ਲੱਗਦੀ, ਸਰੀਰ ਦਾ ਵਿਗਾੜ ਪੈਂਦਾ ਹੈ, ਪਿੱਤ ਵੱਧਦਾ ਹੈ। ਤੇ ਇਹ ਲਸਣ ਤੇ ਅਦਰਕ ਦੀ ਵਰਤੋਂ ਹੋ ਸਕੇ ਤਾਂ ਘੱਟ ਕਰ ਦਿਓ, ਇੱਕੋ ਦਮ ਛੱਡੀ ਤਾਂ ਨਹੀਂ ਜਾਂਦੀ, ਪਰ ਗਰਮੀ ਗਰਮੀ ਜਿੰਨਾ ਰਹਿਣਾ ਤੇ ਲਸਣ ਤੇ ਅਦਰਕ ਦੀ ਮਾਤਰਾ ਘਟਾ ਦਿਓ ਜੀ। ਤੇ ਖੱਟਾ ਤਲਾ ਨਾ ਬਾਹਰੋਂ ਖਾਓ, ਠੀਕ ਹੈ ਨਾ। ਜਦੋਂ ਖੱਟਾ ਤਲਾ ਨਾ ਪਚਿਆ ਤੇ ਉਹ ਸਰੀਰ 'ਚ ਐਸਿਡਿਕ ਬਣਨਾ, ਐਸਿਡ ਬਣਨਾ ਵਾ, ਤੇ ਉਹ ਜਦੋਂ ਐਸਿਡ ਬਣੂਗਾ, ਉੱਤੋਂ ਵੈਸੇ ਗਰਮੀ ਪੈ ਰਹੀ ਆ, ਤੇ ਫਿਰ ਦਿਮਾਗ ਨੂੰ ਜਿਹੜਾ ਕੀ ਕਹਿੰਦਾ ਉਹ ਅੰਦਰ ਨੂੰ ਗੈਸ ਚੜ੍ਹਦੀ ਆ ਦਿਮਾਗ ਨੂੰ, ਤੇ ਦਿਮਾਗ ਡਿਸਟਰਬ ਹੁੰਦਾ। ਫਿਰ ਬੰਦੇ ਦਾ ਕਦੇ ਡਕਾਰ ਆਈ ਜਾਣੇ ਖੱਟੇ, ਸਰੀਰ ਟੁੱਟਿਆ ਭੱਜਿਆ ਰਹਿੰਦਾ ਵਾ, ਤੇ ਉੱਦਾਂ ਗਰਮੀ ਜ਼ਿਆਦਾ ਮੰਨਦਾ। ਬੇਲ ਦਾ ਇੱਕ ਫਲ ਹੁੰਦਾ ਹੈ, ਉੱਤੋਂ ਪੱਕੀ ਛਿੱਲ ਦਾ ਹੁੰਦਾ ਹੈ, ਤੇ ਉਹ ਕੁਦਰਤੀ ਆਉਂਦਾ ਵੀ ਇਸੀ ਰੁੱਤ 'ਚ ਆ। ਉਹ ਜਿੰਨਾ ਚਿਰ ਗਰਮੀ ਰਹਿਣੀ ਨਾ, ਉਹ ਇੰਨੀ ਰੁੱਤ ਦੇ ਵਿੱਚ ਹੀ ਉਹ ਫਲ ਨੇ ਆਉਣਾ ਵਾ। ਤੇ ਉਹ ਫਲ ਦਾ ਜਿਵੇਂ ਕਦੇ ਤੁਸੀਂ ਦੁੱਧ 'ਚ ਪਾ ਕੇ ਉਹਦਾ ਸ਼ੇਕ ਬਣਾ ਲਿਆ ਤੇ ਕਦੇ ਉਹਦਾ ਉੱਦਾਂ ਸ਼ਰਬਤ ਬਣਾ ਲਿਆ, ਇੱਦਾਂ ਪੂਰੀ ਗਰਮੀ ਆਪਾਂ ਨੂੰ ਉਹਦਾ ਬੇਲ ਦਾ ਜਿਹੜਾ ਵਾ ਸੇਵਨ ਕਰਨਾ ਚਾਹੀਦਾ ਵਾ। ਤੇ ਉਹਦੇ ਨਾਲ ਕਹਿ ਲਓ ਕਿ ਜਮਾਂ ਹੀ ਸਰੀਰ ਜਿਹੜਾ ਵਾ ਸਥਿਰ ਹੋ ਜਾਂਦਾ, ਵੀ ਉਹ 'ਤੇ ਬਹੁਤ ਘੱਟ ਗਰਮੀ ਦਾ ਅਸਰ ਹੁੰਦਾ, ਵੀ ਸਰੀਰ ਮੰਨਦਾ ਨਹੀਂ ਗਰਮੀ। ਸਭ ਤੋਂ ਵਧੀਆ ਸ਼ਰਦਾਈ, ਜਵਾਕਾਂ ਨੂੰ ਸ਼ਰਦਾਈ ਗਿਰੀਆਂ ਭਿਉਂ ਕੇ, ਹਨਾ ਜੀ, ਛਿੱਲ ਕੇ ਭਿਉਂ ਕੇ ਤੇ ਉਹਨਾਂ ਨੂੰ ਉੱਦਾਂ ਖਵਾਤੀਆਂ, ਸ਼ਰਦਾਈ ਪਿਆਤੀ, ਸੱਤੂ ਪਿਆਤਾ, ਤੇ ਦਹੀਂ ਲੱਸੀ ਵਧੀਆ ਚੱਲਣ ਦਿਓ ਜੀ, ਤੇ ਦੁੱਧ ਮੱਖਣ ਵਧੀਆ ਚੱਲਣ ਦਿਓ, ਤੇ ਕੋਈ ਚੱਕਰ ਨਹੀਂ, ਕੱਚੀ ਲੱਸੀ ਪੀ ਲਈ। ਆਹ ਸਾਦਾ ਸਾਦਾ ਇਲਾਜ, ਹੋਰ ਕੋਈ ਬਹੁਤਾ ਕਰਨ ਦੀ ਲੋੜ ਨਹੀਂ। ਤੇ ਬਾਕੀ ਸੁਬਾਹ ਉੱਠ ਕੇ ਵੀ ਜੇ ਤੁਸੀਂ ਨੇਤਰ ਇਸ਼ਨਾਨ ਕਰਦੇ ਹੋ ਗਰਮੀਆਂ ਦੇ ਦਿਨਾਂ 'ਚ, ਉਹਦੇ ਨਾਲ ਵੈਸੇ ਸਰੀਰ ਜਿਹੜਾ ਵਾ ਤੇ ਤੁਹਾਡਾ ਜਿਹੜਾ ਟੈਂਪਰੇਚਰ ਉਹਦਾ ਕੂਲ ਰਹਿੰਦਾ। ਉਹਦੇ ਵਿੱਚ ਕੀ ਹੁੰਦਾ ਕਿ ਤੁਸੀਂ ਪੈਰਾਂ ਭਾਰ ਬਹਿ ਕੇ ਜਲ ਮੂੰਹ 'ਚ ਭਰ ਕੇ ਤੇ ਨੇਤਰ 'ਚ ਇੱਦਾਂ ਦੋ ਤਿੰਨ ਮਤਲਬ ਕਿ ਮੱਗ ਜਿਹੜੇ ਨੇ ਪਾਣੀ ਦੇ ਅੱਖਾਂ 'ਚ ਛਿੱਟੇ ਮਾਰੇ, ਉਹਦੇ ਨਾਲ ਅੱਖਾਂ ਦੀ ਜਿਹੜੀ ਗੰਦਗੀ ਦੂਰ ਹੋ ਜਾਂਦੀ ਆ, ਅੱਖਾਂ ਠੰਡੀਆਂ, ਦਿਮਾਗ ਐਨ ਤਰ ਹੋ ਜਾਂਦਾ, ਤੇ ਕੋਈ ਨਜ਼ਲੇ ਦੀ ਜਾਂ ਕੋਈ ਦਿਮਾਗ ਦੀ ਵਿੱਚ ਆਪਣੇ ਉਹ ਮੂੰਹ ਦੇ ਵਿੱਚ ਕੋਈ ਬੈਡ ਬੈਕਟੀਰੀਆ, ਉਹ ਸਾਰੇ ਸ਼ੁੱਧ ਹੋ ਜਾਂਦਾ ਇੱਥੋਂ। ਇਹ ਸਰੀਰ ਠੰਡਾ ਰਹਿੰਦਾ, ਦਿਮਾਗ ਠੰਡਾ ਰਹਿੰਦਾ।
ਤੁਸੀਂ ਜੁੜੇ ਹੋਏ ਹੋ Akhar ਦੇ ਨਾਲ ਤੇ ਮੈਂ ਹਾਂ ਹਰਸ਼ ਬਰਾੜ। ਪੰਜਾਬ 'ਚ ਗਰਮੀ ਸ਼ੁਰੂ ਹੋ ਚੁੱਕੀ ਹੈ। ਹੁਣ ਰੋ ਕੇ ਕੱਟ ਲਈਏ, ਹੱਸ ਕੇ ਕੱਟ ਲਈਏ, ਅਕਤੂਬਰ ਤੱਕ ਇਹੀ ਹੈ। ਚਲੋ ਗਰਮੀ ਦਾ ਹੱਲ ਨਹੀਂ ਕੀਤਾ ਜਾ ਸਕਦਾ, ਪਰ ਕੀ ਖੁਰਾਕ 'ਚ ਕੋਈ ਮਾੜਾ ਮੋਟਾ ਇਹੋ ਜਿਹਾ ਫੇਰ ਬਦਲ ਕੀਤਾ ਜਾ ਸਕਦਾ ਜਿਹਦੇ ਨਾਲ ਸਰੀਰ ਹੀ ਗਰਮੀ ਘੱਟ ਮੰਨੇ? ਇਹ ਸਾਰੇ ਕਾਸੇ ਤੇ ਚਰਚਾ ਕਰਾਂਗੇ। ਆਪਣੇ ਨਾਲ vaid simranpreet ਜੀ ਰਹਿਣਗੇ। ਵੈਦ ਜੀ, ਸਵਾਗਤ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵੈਦ ਜੀ, ਗਰਮੀ ਦਾ ਕਰੋ ਕੁਛ।
ਗਰਮੀ ਦਾ ਬਸ ਕੀਤਾ ਕਰਾਇਆ ਵਾ ਕਿ ਗਰਮੀ ਦਾ ਹੁਣ ਆਪਾਂ ਨੂੰ ਪਹਿਲਾਂ ਇਹ ਵੇਖਣਾ ਚਾਹੀਦਾ ਵਾ ਵੀ ਹੁਣ ਵੀ ਦਿਮਾਗੀ ਤੌਰ 'ਤੇ ਥੋੜ੍ਹਾ ਕਾਇਮ ਰਹਿਣਾ ਚਾਹੀਦਾ ਵਾ, ਦਿਲ ਨਹੀਂ ਛੱਡਣਾ ਚਾਹੀਦਾ। ਤੇ ਬਾਕੀ ਜਿਵੇਂ ਆਪਣੇ ਘਰੇਲੂ ਹੀ ਉਪਾਅ ਦੇ ਵਿੱਚ ਕੋਈ ਦਵਾਈਆਂ ਦਵੂਈਆਂ ਦੀ ਆਪਾਂ ਨੂੰ ਕੋਈ ਲੋੜ ਨਹੀਂ ਹੁੰਦੀ, ਖੁਰਾਕ ਹੁੰਦੀ ਆ। ਤੇ ਸਭ ਤੋਂ ਪਹਿਲਾਂ ਤਾਂ ਆਪਾਂ ਆਪਣੇ ਜਿਹੜੀ ਆ ਜਲ ਪੀਣ ਦਾ ਜਿਹੜਾ ਤਰੀਕਾ ਵਾ ਵੀ ਜਲ ਦੀ ਵਰਤੋਂ ਜ਼ਿਆਦਾ ਕਰਿਆ ਕਰੀਏ ਗਰਮੀ ਦੇ ਹਿਸਾਬ ਨਾਲ। ਜ਼ਰੂਰੀ ਨਹੀਂ ਵੀ ਬਹੁਤਾ ਆਫਰਨਾ ਹੀ ਆ, ਪਰ ਫਿਰ ਵੀ ਇੱਕ ਜਿਹੜਾ ਸਰੀਰ ਨੂੰ ਲੋੜੀਂਦਾ ਹੁੰਦਾ। ਕਈ ਨਾ ਵੈਸੇ ਬੜਾ ਜਲ ਘੱਟ ਪੀਂਦੇ ਆ, ਆਦਤ ਉਹਨਾਂ ਨੂੰ ਜਲ ਘੱਟ ਪੀਣ ਦੀ ਹੁੰਦੀ, ਉਹਦੇ ਨਾਲ ਵੈਸੇ ਕਿਡਨੀਆਂ ਬਾਹਰ ਸੁੰਗੜਨ ਲੱਗ ਪੈਂਦੀਆਂ, ਕਿਡਨੀ 'ਤੇ ਕਾਫੀ ਫਰਕ ਪੈਂਦਾ। ਸੋ ਜਲ ਦੀ ਮਾਤਰਾ ਸਰੀਰ ਦੀ ਪੂਰੀ ਰਹਿਣੀ ਚਾਹੀਦੀ, ਭੋਰਾ ਭਾਵੇਂ ਵੱਧ ਵੀ ਪੀ ਲਵੇ ਤਾਂ ਕੋਈ ਐਡੀ ਗੱਲ ਨਹੀਂ ਹੁੰਦੀ, ਠੀਕ ਆ। ਉਹ ਦੋ ਵਾਰ ਗੜ ਤੋੜਨਾ ਪੈ ਜਾਂਦਾ, ਹੋਰ ਕੋਈ ਐਡੀ ਗੱਲ ਨਹੀਂ ਜੀ। ਤੇ ਉਸ ਤੋਂ ਬਾਅਦ ਸਰਦਾਈ ਜਿਵੇਂ ਅੱਗੇ ਤੇ ਸ਼ੂਟ ਹੋਇਆ ਪਿਆ ਵਾ, ਸ਼ਰਦਾਈ ਪੀਣੀ ਚਾਹੀਦੀ ਆ। ਤੇ ਇਹਦੇ ਵਿੱਚ ਬੇਲ ਦੇ ਮੁਰੱਬੇ ਦੀ ਵਰਤੋਂ ਕਰਨੀ ਚਾਹੀਦੀ ਆ, ਕਿਉਂਕਿ ਜਿਹੜਾ ਕੁਦਰਤੀ ਆ ਜੀ, ਬੇਲ ਦਾ ਇੱਕ ਸ਼ਰ ਹੁੰਦਾ ਹੈ, ਫਲ ਹੁੰਦਾ ਹੈ, ਉੱਤੋਂ ਪੱਕੀ ਛਿੱਲ ਦਾ ਹੁੰਦਾ ਹੈ, ਤੇ ਉਹ ਕੁਦਰਤੀ ਆਉਂਦਾ ਵੀ ਇਸੇ ਰੁੱਤ 'ਚ ਆ। ਉਹ ਜਿੰਨਾ ਚਿਰ ਗਰਮੀ ਰਹਿਣੀ ਨਾ, ਉਹ ਇੰਨੀ ਰੁੱਤ ਦੇ ਵਿੱਚ ਹੀ ਉਹ ਫਲ ਨੇ ਆਉਣਾ ਵਾ। ਤੇ ਉਹ ਫਲ ਦਾ ਜਿਵੇਂ ਕਦੇ ਤੁਸੀਂ ਦੁੱਧ 'ਚ ਪਾ ਕੇ ਉਹਦਾ ਸ਼ੇਕ ਬਣਾ ਲਿਆ, ਤੇ ਕਦੇ ਉਹਦਾ ਉੱਦਾਂ ਸ਼ਰਬਤ ਬਣਾ ਲਿਆ, ਕਦੇ ਉਹਨੂੰ ਸੁੱਕੇ ਨੂੰ ਖਾ ਲਿਆ ਉੱਦਾਂ ਹੀ ਕੱਟ ਕੇ, ਕਦੇ ਉਹਦਾ ਮੁਰੱਬਾ ਖਾ ਲਿਆ। ਇੱਦਾਂ ਪੂਰੀ ਗਰਮੀ ਆਪਾਂ ਨੂੰ ਉਹਦੇ ਬੇਲ ਦਾ ਜਿਹੜਾ ਵਾ ਸੇਵਨ ਕਰਨਾ ਚਾਹੀਦਾ ਵਾ। ਤੇ ਉਹਦੇ ਨਾਲ ਕਹਿ ਲਓ ਕਿ ਜਮਾਂ ਹੀ ਸਰੀਰ ਜਿਹੜਾ ਵਾ, ਉਹ ਕਹਿ ਲਓ ਕਿ ਜਮਾਂ ਹੀ ਉਹ ਸਥਿਰ ਹੋ ਜਾਂਦਾ, ਵੀ ਉਹ 'ਤੇ ਬਹੁਤ ਘੱਟ ਗਰਮੀ ਦਾ ਅਸਰ ਹੁੰਦਾ, ਵੀ ਸਰੀਰ ਮੰਨਦਾ ਨਹੀਂ ਗਰਮੀ, ਸਰੀਰ ਵਧੀਆ ਰਹਿੰਦਾ। ਤੇ ਦੂਜਾ ਤ੍ਰਿਫਲੇ ਦੀ ਵਰਤੋਂ ਕਰਨੀ ਚਾਹੀਦੀ ਆ ਆਪਾਂ ਨੂੰ, ਵੀ ਜਿਹੜਾ ਗਰਮੀਆਂ ਦਾ ਇੱਕ ਮਹੀਨਾ ਵਾ, ਉਹਦੇ ਵਿੱਚ ਆਪਾਂ ਨੂੰ ਥੋੜ੍ਹਾ ਥੋੜ੍ਹਾ ਜਿਵੇਂ ਹਫ਼ਤਾ ਛਕ ਲਿਆ, ਫਿਰ 2-4 ਦਿਨ ਛੱਡਤਾ, ਫਿਰ ਹਫ਼ਤਾ ਛਕ ਲਿਆ, ਇੱਦਾਂ 3-4 ਹਫ਼ਤੇ ਆਪਾਂ ਨੂੰ ਤ੍ਰਿਫਲਾ ਖਾਣਾ ਚਾਹੀਦਾ। ਤ੍ਰਿਫਲਾ ਜਿਹੜਾ ਕੀ ਆ ਕਿ ਉਹ ਇੱਕ ਤਰ੍ਹਾਂ ਦੀ ਆਪਣੇ ਜਿਵੇਂ ਸਰੀਰ ਦੇ ਵਿੱਚ ਉਹੀ ਜਿਵੇਂ ਬੇਲ ਦਾ ਸ਼ਰਬਤ ਕਰਦਾ ਹੈ, ਵੀ ਉਹ ਸਰੀਰ ਦਾ ਮਾਹੌਲ ਇੱਦਾਂ ਦਾ ਕਰ ਦਿੰਦਾ ਹੈ ਕਿ ਵੀ ਜਿਹੜੀ ਵੀ ਆਪਾਂ ਨੂੰ ਗਰਮੀ ਨਾਲ ਜੋ ਵੀ ਉਹ ਕਹਿੰਦੇ ਡੀਹਾਈਡਰੇਟ ਹੁੰਦਾ ਹੈ ਤੇ ਜਾਂ ਹੋਰ ਤਕਲੀਫਾਂ ਆਉਂਦੀਆਂ, ਖਾਸ ਕਰਕੇ ਮਸਤਿਸ਼ਕ ਦੀ ਜ਼ਿਆਦਾ ਤਕਲੀਫ ਆਉਂਦੀ ਸਿਰ ਦੀ, ਉਹ ਸ਼ਾਂਤ ਰੱਖਦਾ ਹੈ। ਤੇ ਸਰਦਾਈ ਵੀ ਇਹਦੇ ਵਿੱਚ ਇੰਨਾ ਹੀ ਕੰਮ ਕਰਦੀ ਹੈ। ਬਦਾਮਾਂ ਦੀ ਚਾਰ ਮਗਜ਼ ਤੇ ਕਾਲੀ ਮਿਰਚ ਤੇ ਲਾਚੀਆਂ, ਥੋੜ੍ਹੀ ਜਿਹੀ ਖਸਖਾਸ, ਇਹਨੂੰ ਰਗੜਿਆ ਜਾਵੇ ਵਧੀਆ, ਬਦਾਮ ਭਿਉਂ ਕੇ ਛਿੱਲ ਕੇ ਪਾਏ ਜਾਣ ਤੇ ਇਹਨਾਂ ਦਾ ਵਧੀਆ ਰਸ ਨਿਚੋੜ ਕੇ ਵਿੱਚ ਸ਼ੱਕਰ ਪਾਈ ਜਾਵੇ ਤੇ ਉਹ ਸੇਵਨ ਕੀਤਾ ਜਾਵੇ। ਤੇ ਸਾਡੇ ਬਜ਼ੁਰਗ ਦੱਸਦੇ ਸੀਗੇ ਤੇ ਪਿਤਾ ਜੀ ਦੱਸਦੇ, ਸਿੰਘ ਆਪਣੇ ਸਾਰੇ, ਤੁਸੀਂ ਆਪਣੇ ਪੁਰਾਣੇ ਨਿਹੰਗ ਸਿੰਘ ਵੇਖ ਲਓ ਵੀ ਸ਼ਰਦਾਈਆਂ ਪੀਂਦੇ ਆ ਤੇ ਗਰਮੀ ਘੱਟ ਮੰਨਦੇ ਆ, ਤੇ ਤਿਆਰ ਬਰ ਤਿਆਰ ਰਹਿਣਾ, ਦਮਾਲੇ ਵੱਡੇ ਵੱਡੇ ਬੰਨ੍ਹਣੇ, ਕਮਰ ਕੱਸੇ ਲਾਉਣੇ, ਗਰਮੀ 'ਚ ਵੀ ਉਹ ਤਿਆਰ ਬਰ ਤਿਆਰ ਚੱਲਦੇ, ਸਰੀਰ ਉੱਦਾਂ ਦਾ ਹੋ ਜਾਂਦਾ ਜੀ। ਸ਼ਰਦਾਈ ਪੀਣੀ ਚਾਹੀਦੀ ਆ ਤੇ ਸੱਤੂ ਪੀ ਲੈਣਾ ਚਾਹੀਦਾ। ਆਪਣੇ ਉਹਨੂੰ ਕੀ ਕਹਿੰਦੇ ਆ, ਛੋਲੇ ਹੁੰਦੇ ਆ, ਭੁੱਜੇ ਛੋਲੇ, ਉਹਨਾਂ ਦਾ ਪਾਊਡਰ ਹੁੰਦਾ, ਉਹਨੂੰ ਤੁਸੀਂ ਜਲ 'ਚ ਮਿਲਾਇਆ ਤੇ ਵਿੱਚ ਥੋੜ੍ਹੀ ਕੁ ਸ਼ੱਕਰ ਪਾਈ, ਇੰਨਾ ਹੀ ਬਹੁਤ ਆ, ਹੋਰ ਵਾਧੂ ਘਾਟੂ ਪਾਉਣ ਦੀ ਲੋੜ ਨਹੀਂ, ਇਹ ਪੀਣਾ ਚਾਹੀਦਾ। ਇਹਦੇ ਨਾਲ ਜਿਹੜਾ ਕਿ ਸਰੀਰ ਨੂੰ ਗਰਮੀ ਘੱਟ ਲੱਗਦੀ ਹੈ, ਘਰੇਲੂ ਉਪਾਅ ਨੇ ਜੀ। ਤੇ ਬਾਕੀ ਛਾਛ ਲੱਸੀ ਤਾਂ ਆਪਣੇ ਘਰਾਂ 'ਚ ਹੁੰਦੀ ਆ, ਬਿਲਕੁਲ ਪੀਣੀ ਚਾਹੀਦੀ ਆ ਆਪਾਂ ਨੂੰ। ਤੇ ਦਹੀਂ ਜਦੋਂ ਖਾਣਾ ਗਰਮੀ ਦੇ ਵਿੱਚ, ਤੇ ਦਹੀਂ ਡਲੀਦਾਰ ਨਹੀਂ ਖਾਣਾ। ਜਿਹੜਾ ਆਪਾਂ ਦਹੀਂ ਖਾਣਾ, ਦਹੀਂ ਨੂੰ ਫੈਂਟ ਕੇ ਖਾਣਾ। ਜਦੋਂ ਆਪਾਂ ਡਲੀਦਾਰ ਦਹੀਂ ਖਾਂਦੇ ਨਾ, ਡਲੀ ਬੱਝੀ ਦਹੀਂ ਦੀ ਖਾਂਦੇ ਆ, ਉਹਦੀ ਤਸੀਰ ਗਰਮ ਹੁੰਦੀ ਆ। ਜਿਹੜਾ ਦੱਸਦੇ ਆ ਵੀ ਆਯੁਰਵੇਦ ਦਾ ਜਿਹੜੇ ਵਿਧਾਨ 'ਚ ਆ, ਤੇ ਉਹਨੂੰ ਡਲੀ ਨੂੰ ਭੰਨ ਕੇ ਖਾਓਗੇ ਤੇ ਤਸੀਰ ਠੰਡੀ ਹੋ ਜਾਂਦੀ ਦਹੀਂ ਦੀ। ਇੱਦਾਂ ਉਹਦਾ ਕਰੇ ਸੇਵਨ। ਤੇ ਬਾਕੀ ਮੱਖਣ ਦੀ ਵਰਤੋਂ ਕਰੇ, <laughs> ਗਰਮੀਆਂ ਦੇ ਵਿੱਚ ਵਧੀਆ ਮੱਖਣ ਖਾਵੇ, ਤੇ ਉਹਨਾ ਵੀ ਸਰੀਰ ਜਿਹੜਾ ਵਾ ਤਰ ਰਹਿੰਦਾ ਤੇ ਵੀ ਦਿੱਕਤ ਨਹੀਂ ਆਉਂਦੀ, ਗਰਮੀ ਨਹੀਂ ਮਲੂਮ ਕਰਦਾ ਸਰੀਰ।
ਹੋਰ ਕੀ ਕੁਛ ਇਹੋ ਜਿਹਾ ਖਾਧਾ ਜਾ ਸਕਦਾ ਵੀ ਇਹ ਤੋਂ ਇਲਾਵਾ ਵੀ?
ਇਸ ਤੋਂ ਇਲਾਵਾ ਖਾਧਾ ਕੀ ਨਹੀਂ ਜਾ ਸਕਦਾ, ਉਹ ਇਹ ਆ ਕਿ ਭੱਸ ਕੇ ਨਹੀਂ ਖਾਣੀ। ਹਾਂ, ਵੀ ਭੱਸ ਕੇ ਨਹੀਂ ਖਾਣੀ।
ਖਾਧਾ ਵੀ ਕੀ ਜਾ।
ਹਾਂ, ਵੀ ਜਿਹੜਾ ਬਹੁਤਾ ਬਾਹਰ ਦਾ ਨਾ ਖਾਈਏ, ਪਰਹੇਜ਼ ਕਰੀਏ। ਜਦੋਂ ਪਤਾ ਵੀ ਕਈਆਂ ਦਾ ਦੇਖੋ ਜੀ ਸਰੀਰ ਹੁੰਦਾ ਝੱਲ ਜਾਂਦਾ, ਕਈਆਂ ਦਾ ਨਹੀਂ ਝੱਲਦਾ। ਤੇ ਗਰਮੀ ਦੀ ਇਸ ਰੁੱਤ ਦੇ ਵਿੱਚ ਲਸਣ ਤੇ ਅਦਰਕ ਦੀ ਵਰਤੋਂ ਘੱਟ ਕਰੇ।
ਆਪਣੇ ਜਿਹੜਾ ਰਸੋਈ ਖਾਨਾ ਨਾ, ਉਹਦੇ ਵਿੱਚ ਲਸਣ, ਮਤਲਬ ਕਿ ਸਾਡੇ ਤੇ ਇੱਦਾਂ ਚੱਲਦਾ ਵਾ ਜੀ ਘਰਾਂ ਦੇ ਵਿੱਚ ਵੀ ਅਸੀਂ ਜਿਹੜੀ ਭਰ ਗਰਮੀ ਆ ਉਹਦੇ ਵਿੱਚ ਲਸਣ ਤੇ ਅਦਰਕ ਦਾ ਪ੍ਰਯੋਗ ਨਹੀਂ ਕਰਦੇ, ਸਿਰਫ ਇਸ ਵਜ੍ਹਾ ਨਾਲ ਕਿ ਗਰਮ ਹੁੰਦਾ। ਹਾਂ, ਬਸ ਜ਼ਿਆਦਾ ਗਰਮੀ ਲੱਗਦੀ, ਸਰੀਰ ਦਾ ਵਿਗਾੜ ਪੈਂਦਾ, ਪਿੱਤ ਵੱਧਦਾ। ਠੀਕ ਆ ਜੀ। ਤੇ ਇਹ ਲਸਣ ਤੇ ਅਦਰਕ ਦੀ ਵਰਤੋਂ ਹੋ ਸਕੇ ਤਾਂ ਘੱਟ ਕਰ ਦਿਓ, ਇੱਕੋ ਦਮ ਛੱਡੀ ਤਾਂ ਨਹੀਂ ਜਾਂਦੀ, ਪਰ ਗਰਮੀ ਗਰਮੀ ਜਿੰਨਾ ਰਹਿਣਾ ਤੇ ਲਸਣ ਤੇ ਅਦਰਕ ਦੀ ਮਾਤਰਾ ਘਟਾ ਲਓ ਜੀ। ਠੀਕ ਆ ਜੀ। ਤੇ ਬਾਕੀ ਸੁਬਾਹ ਉੱਠ ਕੇ ਵੀ ਜੇ ਤੁਸੀਂ ਨੇਤਰ ਇਸ਼ਨਾਨ ਕਰਦੇ ਹੋ ਗਰਮੀਆਂ ਦੇ ਦਿਨਾਂ 'ਚ, ਉਹਦੇ ਨਾਲ ਵੈਸੇ ਸਰੀਰ ਜਿਹੜਾ ਵਾ ਤੇ ਤੁਹਾਡਾ ਜਿਹੜਾ ਟੈਂਪਰੇਚਰ ਉਹਦਾ ਕੂਲ ਰਹਿੰਦਾ। ਉਹਦੇ ਵਿੱਚ ਕੀ ਹੁੰਦਾ ਕਿ ਤੁਸੀਂ ਜਦੋਂ ਸਵੇਰ ਦਾ ਸੂਰਜ ਚੜ੍ਹਦਾ ਵਾ, ਠੀਕ ਹੈ ਨਾ, ਜਦੋਂ ਚੜ੍ਹਨ ਲੱਗਦਾ ਵਾ, ਕਿਉਂਕਿ ਉਦੋਂ ਸੂਰਜ ਦੀ ਜਿਹੜੀ ਰੌਸ਼ਨੀ ਮੱਧਮ ਹੁੰਦੀ ਆ, ਤੇ ਉਸ ਰੌਸ਼ਨੀ ਦੇ ਵਿੱਚ ਬਹਿ ਕੇ ਤੇ ਮੂੰਹ ਦੇ ਵਿੱਚ ਜਲ ਭਰ ਕੇ ਤੇ ਜਲ ਦੇ ਛਿੱਟੇ ਆਪਣੇ ਹੱਥਾਂ 'ਤੇ ਪਾ ਕੇ ਤੇ ਅੱਖਾਂ 'ਤੇ ਜਲ ਦੇ ਛਿੱਟੇ ਮਾਰੇ ਤੇ ਮੂੰਹ ਜਲ ਨਾਲ ਭਰੀ ਰੱਖੇ, ਇਹਨੂੰ ਨੇਤਰ ਇਸ਼ਨਾਨ ਕਹਿੰਦੇ ਆ। ਠੀਕ ਆ ਜੀ। ਇਹ ਪੈਰਾਂ ਭਾਰ ਬਹਿ ਕੇ ਜਲ ਮੂੰਹ 'ਚ ਭਰ ਕੇ ਤੇ ਨੇਤਰ 'ਚ ਇੱਦਾਂ ਦੋ ਤਿੰਨ ਮਤਲਬ ਕਿ ਮੱਗ ਜਿਹੜੇ ਨੇ ਪਾਣੀ ਦੇ ਅੱਖਾਂ 'ਚ ਛਿੱਟੇ ਮਾਰੇ, ਉਹਦੇ ਨਾਲ ਅੱਖਾਂ ਦੀ ਜਿਹੜੀ ਗੰਦਗੀ ਦੂਰ ਹੋ ਜਾਂਦੀ ਆ, ਅੱਖਾਂ ਠੰਡੀਆਂ, ਦਿਮਾਗ ਐਨ ਤਰ ਹੋ ਜਾਂਦਾ ਤੇ ਕੋਈ ਨਜ਼ਲੇ ਦੀ ਜਾਂ ਕੋਈ ਦਿਮਾਗ ਦੀ ਵਿੱਚ ਆਪਣੇ ਉਹ ਮੂੰਹ ਦੇ ਵਿੱਚ ਕੋਈ ਬੈਡ ਬੈਕਟੀਰੀਆ, ਉਹ ਸਾਰੇ ਸ਼ੁੱਧ ਹੋ ਜਾਂਦਾ ਇੱਥੋਂ, ਤੇ ਸਰੀਰ ਠੰਡਾ ਰਹਿੰਦਾ, ਦਿਮਾਗ ਠੰਡਾ ਰਹਿੰਦਾ, ਬਰੀ ਰਹਿੰਦਾ। ਤੇ ਜਦੋਂ ਤੁਸੀਂ ਖੁਰਾਕ ਵੀ ਖਾਓਗੇ ਉਹ ਹੋਰ ਜ਼ਿਆਦਾ ਵਧੀਆ ਹੋ ਜਾਂਦਾ। ਇਹ ਆ। ਤੇ ਬਾਕੀ ਏਸੀ ਦੇ ਵਿੱਚ ਛੱਡਣਾ ਜੀ ਆਪਾਂ ਨੂੰ 16, 17, 18, 20 ਡਿਗਰੀ ਤੱਕ ਦੇ ਟੈਂਪਰੇਚਰ 'ਚ ਨਾ ਬੈਠਾ ਕਰੀਏ ਏਸੀ ਦੇ, ਜਿਹੜਾ ਵੱਡਾ ਕਾਰਨ ਆ।
ਛੱਡਣਾ ਕੀ ਕੁਛ ਹੈ ਜਿਹੜਾ? ਸਭ ਤੋਂ ਔਖਾ।
ਹਾਂ, ਕਿਉਂਕਿ ਜਦੋਂ ਦੇਖੋ ਟੈਂਪਰੇਚਰ ਜਦੋਂ ਆਪਾਂ ਜ਼ਿਆਦਾ 16, 17, 18, 20 ਡਿਗਰੀ ਤੱਕ ਦੇ ਟੈਂਪਰੇਚਰ 'ਚ ਬਹਿੰਦੇ ਆ, ਫਿਰ ਬਾਹਰ ਸਾਨੂੰ ਵਿਚਰਨਾ ਥੋੜ੍ਹਾ ਔਖਾ ਹੋ ਜਾਂਦਾ, ਹੈ ਨਾ ਜੀ। ਤੇ ਪੰਜਾਬ ਦੇ ਵਿੱਚ ਵੈਸੇ ਬਾਅਦ 'ਚ ਜੀਰੀ ਲੱਗ ਜਾਣੀ ਆ ਤੇ ਹੁੰਮ ਹੀ ਇੰਨਾ ਹੋ ਜਾਂਦਾ ਵਾ ਕਿ ਵੀ ਫਿਰ ਬੰਦਾ ਤੇ ਜਮਾਂ ਹੀ ਨਹੀਂ ਸਰਵਾਈਵ ਕਰਦਾ।
ਜਿਵੇਂ ਤੰਦੂਰ 'ਚ ਵਾੜੇ ਹੁੰਦੇ।
ਹਾਂ, ਥੋੜ੍ਹਾ ਕੁ ਆਪਦੀ ਲਗਜ਼ਰੀਅਸ ਲਾਈਫ ਨੂੰ ਥੋੜ੍ਹਾ ਕੁ ਨਾ ਵੀ ਥੋੜ੍ਹਾ ਕੁ ਹੱਥ 'ਚ ਲਈਏ। ਪਿੰਡਾਂ ਜਿਵੇਂ ਪਿੰਡਾਂ ਵਾਲੇ ਪੁਰਾਣੇ ਚੱਲਦੇ ਹੀ ਆ ਜੀ, ਕਿਹੜਾ ਪਹਿਲਾਂ ਏਸੀ ਹੁੰਦੇ ਸੀਗੇ। ਤੇ ਗਰਮੀ ਤਾਂ ਚਲੋ ਪੈਂਦੀ ਆ ਜੀ, ਜਿਹੜੀ ਪਈ ਜਾਣੀ ਆ, ਕਦੇ ਕੋਈ ਕਹਿੰਦਾ ਕੁਛ ਆ ਕੁਛ ਆ, ਸਮੇਂ ਸਮੇਂ ਨਾਲ ਪਈ ਜਾਂਦੀ ਰਹਿੰਦੀ ਗਰਮੀ। ਵੀ ਪਿੰਡਾਂ ਵਾਲੀ ਮੱਤ ਨੂੰ ਫੋਲੋ ਕਰੀਏ ਥੋੜ੍ਹਾ ਕੁ, ਵੀ ਆਪਣਾ ਏਸੀ ਊਸੀ ਦੇ ਚੱਕਰਾਂ 'ਚ ਜ਼ਿਆਦਾ ਨਾ ਪਈਏ। ਜੇ ਚੱਲਦੇ ਆ ਤਾਂ ਟੈਂਪਰੇਚਰ ਥੋੜ੍ਹਾ ਵਧਾ ਕੇ ਰੱਖੋ, 26, 27 ਤੱਕ ਦਾ ਟੈਂਪਰੇਚਰ, 28 ਤੱਕ ਦਾ ਟੈਂਪਰੇਚਰ ਰੱਖਣਾ ਚਾਹੀਦਾ। ਵੀ ਉਹਦੇ ਨਾਲ ਫਿਰ ਸਰੀਰ ਨੂੰ ਚਲੋ ਮਾੜੀ ਮੋਟੀ ਗਰਮੀ ਮਹਿਸੂਸ ਕਰਦਾ, ਪਰ ਜਦੋਂ ਆਪਾਂ ਆਦੀ ਹੋ ਜਾਂਦੇ 15, 16, 17, 20 ਤੱਕ ਦੇ, ਫਿਰ ਬਾਹਰ ਪਤਾ ਹੀ ਆ ਆਪਾਂ ਕਿਵੇਂ ਸਾਰੇ ਭੱਜੂ ਭੱਜੂ ਕਰਦੇ ਆ।
ਖੁਰਾਕ 'ਚ ਵੀ ਕੋਈ ਛੱਡਣ ਦੀ ਲੋੜ ਹੈ ਜਿਹੜਾ ਆਪਾਂ ਖਾਂਦੇ ਹੋ?
ਨਹੀਂ, ਖਾਸ ਕੁਛ ਤੇ ਖੇਡ ਮੈਂ ਵੀ ਅਦਰਕ ਤੇ ਲਸਣ, ਅਦਰਕ ਲਸਣ ਦਾ ਪਰਹੇਜ਼ ਕਰੋ ਤੇ ਖੱਟਾ ਤਲਾ ਨਾ ਬਾਹਰੋਂ ਖਾਓ, ਠੀਕ ਹੈ ਨਾ। ਜਦੋਂ ਖੱਟਾ ਤਲਾ ਨਾ ਪਚਿਆ ਤੇ ਉਹ ਸਰੀਰ 'ਚ ਐਸਿਡਿਕ ਬਣਨਾ, ਐਸਿਡ ਬਣਨਾ ਵਾ, ਤੇ ਉਹ ਜਦੋਂ ਐਸਿਡ ਬਣੂਗਾ, ਉੱਤੋਂ ਵੈਸੇ ਗਰਮੀ ਪੈ ਰਹੀ ਆ, ਤੇ ਫਿਰ ਦਿਮਾਗ ਨੂੰ ਜਿਹੜਾ ਕੀ ਕਹਿੰਦਾ ਉਹ ਅੰਦਰ ਨੂੰ ਗੈਸ ਚੜ੍ਹਦੀ ਆ ਦਿਮਾਗ ਨੂੰ, ਤੇ ਦਿਮਾਗ ਡਿਸਟਰਬ ਹੁੰਦਾ। ਫਿਰ ਬੰਦੇ ਦਾ ਕਦੇ ਡਕਾਰ ਆਈ ਜਾਣੇ ਖੱਟੇ, ਸਰੀਰ ਟੁੱਟਿਆ ਭੱਜਿਆ ਰਹਿੰਦਾ ਵਾ, ਤੇ ਉੱਦਾਂ ਗਰਮੀ ਜ਼ਿਆਦਾ ਮੰਨਦਾ। ਇਹ ਮੌਕੇ ਤੇ ਵੇਖਣਾ ਵੀ ਆਪਾਂ ਇਹ ਚੀਜ਼ਾਂ।
ਜਵਾਕਾਂ ਦਾ ਜਿਵੇਂ ਕਹਿੰਦੇ, ਜਵਾਕਾਂ ਦਾ ਗਰਮੀ 'ਚ ਕੀ ਫਰਕ ਕਰੀਏ?
ਜਵਾਕਾਂ ਨੂੰ ਉਹੀ ਸ਼ਰਦਾਈ, ਸਭ ਤੋਂ ਵਧੀਆ ਸ਼ਰਦਾਈ। ਜਵਾਕਾਂ ਨੂੰ ਸ਼ਰਦਾਈ ਗਿਰੀਆਂ ਭਿਉਂ ਕੇ ਹਨਾ ਜੀ, ਛਿੱਲ ਕੇ ਭਿਉਂ ਕੇ ਤੇ ਉਹਨਾਂ ਨੂੰ ਉੱਦਾਂ ਖਵਾਤੀਆਂ, ਸ਼ਰਦਾਈ ਪਿਆਤੀ, ਸੱਤੂ ਪਿਆਤਾ, ਤੇ ਦਹੀਂ ਲੱਸੀ ਵਧੀਆ ਚੱਲਣ ਦੋ ਜੀ, ਤੇ ਦੁੱਧ ਮੱਖਣ ਵਧੀਆ ਚੱਲਣ ਦੋ, ਤੇ ਕੋਈ ਚੱਕਰ ਨਹੀਂ, ਕੱਚੀ ਲੱਸੀ ਪੀ ਲਈ। ਆਹ ਸਾਦਾ ਸਾਦਾ ਇਲਾਜ, ਹੋਰ ਕੋਈ ਬਹੁਤਾ ਕਰਨ ਦੀ ਲੋੜ ਨਹੀਂ। ਹਾਂਜੀ, ਤੇ ਘਰ ਦਾ ਗੱਫਾ ਖਾਵੇ ਤੇ ਉਹ ਅਦਰਕ ਲਸਣ ਦਾ ਪਰਹੇਜ਼ ਥੋੜਾ ਘੱਟ ਕਰਨ। ਕਈਆਂ ਦੇ ਹੁੰਦਾ ਵੀ ਤੇਜ਼ ਖਾਣ ਦੀ ਆਦਤ ਹੁੰਦੀ ਆ, ਤੇ ਬਹੁਤਾ ਨਾ ਇਦਾਂ ਕਰੇ, ਉਹਦਾ ਪਰਹੇਜ਼ ਕਰੇ ਜੀ।
ਤਾਂ ਬਾਬਾ
ਮੌਸਮੀ ਚੀਜ਼ਾਂ ਖਾਵੇ, ਮੌਸਮੀ ਚੀਜ਼ਾਂ ਜਿਹੜੀਆਂ ਆਉਂਦੀਆਂ ਨੇ ਨਾ, ਉਹਨਾਂ ਦਾ ਜਿਹੜਾ ਜ਼ਿਆਦਾ, ਹਾਂ, ਫਰੂਟ ਜਿਹੜਾ ਵੀ ਮੌਸਮੀ ਆਉਂਦਾ ਤੇ ਉਹਦਾ ਖਾਣਾ ਕਰੇ।
ਉਹ ਮਤੀਰਾ ਆ ਜਾਂਦਾ।
ਮਤੀਰਾ ਆ ਜਾਂਦਾ ਵਾ, ਗੋਲਾਂ ਆ ਜਾਣੀਆਂ ਵਾ ਹੁਣ, ਜਿਵੇਂ ਅੱਗੇ ਗੱਲਾਂ ਚੱਲਣ ਡੀਆਂ ਹੈਗੀਆਂ, ਫਿਰ ਪਿੱਛੇ ਜੇ ਜਾ ਕੇ ਜਦੋਂ ਬਰਸਾਤਾਂ ਸ਼ੁਰੂ ਹੋਣ ਲੱਗ ਪੈਂਦੀਆਂ, ਜਾਮਨੂੰ ਆ ਜਾਂਦੇ, ਗਰਮੀ ਉਦੋਂ ਵੀ ਹੁੰਦੀ ਆ।
ਜੀ ਬਿਲਕੁਲ।
ਉਹ ਜਿਹੜਾ
ਉਹ ਗਰਮੀ ਤਾਂ ਅਕਤੂਬਰ ਤੇ ਗਰਮੀ ਗਰਮੀ ਹੈ।
ਆਹੋ, ਸਾਉਣ ਭਾਦੋਂ ਵੀ ਲੰਘ ਕੇ ਗਾਂਹ ਗਰਮੀ ਚੱਲਦੀ ਆ, ਤੇ ਜਾਮਣਾ ਦਾ ਪ੍ਰਯੋਗ ਕਰੇ ਬਾਅਦ ਜਦੋਂ ਜਾਮਣਾ ਆ ਜਾਂਦੀਆਂ ਤੇ ਸਹੀ ਰਹਿੰਦਾ। ਕੋਈ ਆਪਾਂ ਨੂੰ ਹੋਰ ਬਦਬਾ, ਜੇ ਕਿਸੇ ਨੇ ਕੋਈ ਭਸਮ ਵਗੈਰਾ ਖਾਣੀ ਆ ਤੇ ਉਹਦੇ ਵਿੱਚ ਲੋਹ ਭਸਮ ਹੁੰਦੀ ਆ, ਤੇ ਉਹ ਲੋਹ ਭਸਮ ਆਪਣੇ ਕਿਸੇ ਵੀ ਨੇੜੇ ਤੇੜੇ ਕਿਸੇ ਵੈਦ ਦੀ ਸਲਾਹ ਦੇ ਨਾਲ, ਕੋਈ ਵੀ ਮਤਲਬ ਕਿ 20 ਕੁ ਸਾਲ ਤੋਂ ਉਮਰ ਤੱਕ ਦਾ ਜਿਹੜਾ ਬੰਦਾ ਵਾ ਫਲਾਦ ਭਸਮ ਦਾ ਸੇਵਨ ਕਰੇ ਤੇ ਉਹ ਵੀ ਬਹੁਤ ਜ਼ਿਆਦਾ ਕਾਰਗਰ ਹੈ। 7-10 ਦਿਨ ਹੀ ਖਾਧੀ ਹੋਵੇ ਤੇ ਐਨ ਸ਼ਾਂਤ ਰੱਖਦੀ ਲੀਵਰ ਨੂੰ, ਲੀਵਰ ਦੀ ਗਰਮੀ ਦੂਰ ਰੱਖਦੀ। ਬੇਲ ਜਿਹੜਾ ਮੈਂ ਪਹਿਲਾਂ ਫਲ ਕਿਹਾ ਬੇਲ, ਇਹਦਾ ਜ਼ਰੂਰ ਸਾਰੇ ਪ੍ਰਯੋਗ ਕਰਨ। ਇਹ ਤਾਂ ਰਾਮਬਾਣ ਹੈ ਜੀ ਲੀਵਰ ਵਾਸਤੇ, ਗਰਮੀ ਲਈ ਬਹੁਤ ਵਧੀਆ ਚੀਜ਼ ਹੈ।
ਤਾਂ ਬਾਬਾ ਜੀ, ਸਮਾਂ ਕੱਢਿਆ, ਤੁਹਾਡਾ ਧੰਨਵਾਦ।
ਧੰਨਵਾਦ ਮਹਾਰਾਜ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਤਾਂ ਤੁਸੀਂ ਵੀ ਇਸ ਵੀਡੀਓ ਦਾ ਹਿੱਸਾ ਬਣੇ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ।